ਹੈਲੋ ਫਰੈਂਡਸ, ਆ ਹੈਗੀ ਆਪਣੀ piping ਵਾਲੀ ਰੀਲ। ਤੇ ਪਹਿਲਾਂ ਆਪਾਂ piping ਬਣਾਵਾਂਗੇ ਤੇ ਉਸ ਤੋਂ ਬਾਅਦ neck ਤੇ ਲਗਾਉਣੀ ਤੁਹਾਨੂੰ ਸਿਖਾਵਾਂਗੇ, ਠੀਕ ਹੈ। ਤੇ ਪਹਿਲਾਂ ਆਪਾਂ ਇਹਦੇ ਲਈ ਰੇਪ ਪੱਟੀ ਕੱਟਣੀ ਹੁੰਦੀ ਆ। ਜਦੋਂ ਆਪਾਂ neck ਤੇ piping ਲਗਾਉਣੀ ਹੈ ਤਾਂ ਉਹਦੇ ਲਈ ਰੇਪ ਪੱਟੀ ਕੱਟਣੀ ਹੈ। ਸਲੀਵਸ ਤੇ and ਚਾਕ ਲਈ ਤਾਂ ਆਪਾਂ ਸਿੱਧੀ ਪੱਟੀ ਕੱਟਦੇ ਹਾਂ। ਆ ਦੇਖੋ, ਆਹ ਆਪਣੀ ਕੰਨੀ ਹੋ ਗਈ ਆ ਤੇ ਇੱਥੋਂ ਆਪਾਂ ਰੇਪ ਪੱਟੀ ਕੱਟਾਂਗੇ ਐਵੇਂ। ਸੋਰੀ, ਮੇਰੀ ਕੈਂਚੀ ਥੋੜ੍ਹੀ ਜਿਹੀ ਖਰਾਬ ਚੱਲ ਰਹੀ ਆ। ਇਹ ਕੱਟੀ ਆਪਾਂ ਰੇਪ ਪੱਟੀ, ਠੀਕ ਹੈ ਜੀ।
ਲਾਈ ਤਾਂ ਹੋਇਆ ਨੇ।
ਤੇ ਫਰੈਂਡਸ, ਹਾਂ ਹੁੰਦਾ ਆਪਣੇ ਕੋਲ ਸਿੰਗਲ ਫੁੱਟ, ਠੀਕ ਹੈ। ਇਹਦੇ ਨਾਲ ਆਪਾਂ piping ਅਟੈਚ ਕਰਾਂਗੇ ਤੇ ਆਪਾਂ ਫੁੱਟ ਕੱਟ ਦਾਂਗੇ ਤੇ ਆਹ ਸਿੰਗਲ ਫੁੱਟ ਆਪਾਂ ਇਹਦੇ ਵਿੱਚ ਲਗਾ ਲਾਂਗੇ। ਹਾਂਜੀ ਫਰੈਂਡਸ, ਆਹ ਦੇਖੋ, ਆਪਾਂ ਸਿੰਗਲ ਫੁੱਟ ਲਗਾ ਲਿਆ, ਠੀਕ ਹੈ। ਤੇ ਨਾਲ ਆਪਾਂ ਹੁਣ piping ਬਣਾਵਾਂਗੇ। ਹਾਂਜੀ ਫਰੈਂਡਸ, ਆਪਣੀ ਜਿਹੜੀ piping ਵਾਲੀ ਪੱਟੀ ਆ ਥੋੜ੍ਹੀ ਛੋਟੀ ਰਹਿ ਗਈ ਤਾਂ ਆਪਾਂ ਇਹਦੇ ਵਿੱਚ ਜੁਆਇੰਟ ਕਰ ਲਾਵਾਂਗੇ, ਠੀਕ ਹੈ ਜੀ। ਆਹ ਦੇਖੋ, ਜਦੋਂ ਆਪਾਂ ਜੁਆਇੰਟ ਲਾਣਾ ਰੇਪ ਪੱਟੀ ਦੇ ਵਿੱਚ ਤਾਂ ਇੱਦਾਂ ਕਟਿੰਗ ਹੋਣੀ ਚਾਹੀਦੀ ਹੈ ਉਹਦੀ, ਠੀਕ ਹੈ। ਦੋਨੋਂ ਸਾਈਡਾਂ ਸਿੱਧੀਆਂ ਨੇਗੀਆਂ ਇਹ, ਇੱਕ ਦੀ ਇੱਦਾਂ ਕਟਿੰਗ ਹੋਣੀ ਚਾਹੀਦੀ ਹੈ, ਇੱਕ ਦੀ ਇੱਦਾਂ ਕਟਿੰਗ ਹੋਣੀ ਚਾਹੀਦੀ ਹੈ ਇਸ ਤਰੀਕੇ ਨਾਲ, ਠੀਕ ਹੈ। ਫਿਰ ਆਪਾਂ ਇਹਨੂੰ ਇੱਦਾਂ ਇਸ ਤਰੀਕੇ ਨਾਲ ਰੱਖ ਲੈਣਾ ਉੱਪਰ। ਹਾਂਜੀ ਫਰੈਂਡਸ, ਇੱਦਾਂ ਆਪਾਂ ਰੱਖ ਲੈਣੀ ਹੈ ਇਹ, ਠੀਕ ਹੈ। ਉੱਪਰੋਂ ਤਿਕੋਣ ਜਿਹੀ ਆਪਾਂ ਛੱਡ ਦੇਣੀ ਹੈ। ਇੱਥੋਂ ਆਪਾਂ ਪਹਿਲਾਂ ਸਿਲਾਈ ਲਗਾਵਾਂਗੇ ਸਿੱਧੀ, ਡਬਲ ਸਿਲਾਈ ਲਗਾ ਲਾਂਗੇ। ਤੇ ਆ ਦੇਖੋ, ਆਹ ਆਪਣੀ ਪੱਟੀ ਬਿਲਕੁਲ ਸਹੀ ਬਣ ਕੇ ਰੈਡੀ ਹੈ। ਤੇ ਜਿਹੜੀਆਂ ਆਪਾਂ ਤਿਕੋਨਾਂ ਨੇ ਆਪਾਂ ਬਾਅਦ ਵਿੱਚ ਕੱਟ ਦੇਣੀਆਂ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਫਰੈਂਡਸ। ਚਲੋ ਹੁਣ ਆਪਾਂ piping ਅਟੈਚ ਕਰਦੇ ਹਾਂ। ਹਾਂਜੀ ਫਰੈਂਡਸ, ਆਹ ਆਪਣੀ ਪੱਟੀ ਹੈ, ਇਹਦੇ 'ਤੇ ਆਪਾਂ ਇੱਦਾਂ ਇਹ ਥ੍ਰੈਡ ਰੱਖ ਲੈਣਾ ਵਾ piping ਵਾਲਾ, ਠੀਕ ਹੈ। ਤੇ ਇੱਦਾਂ ਰੱਖ ਕੇ ਇਹਨੂੰ ਇੱਦਾਂ ਫੋਲਡ ਕਰ ਦੇਣਾ ਕੱਪੜੇ ਨੂੰ, ਇੱਦਾਂ ਫੈਬਰਿਕ ਨੂੰ ਫੋਲਡ ਕਰਕੇ ਇੱਥੇ ਆਪਾਂ ਸਿਲਾਈ ਲਗਾ ਦੇਣੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਇਹਨੂੰ ਸਿਲਾਈ ਲਗਾਉਂਦੇ ਜਾਣਾ।
ਇੱਕ ਫਰੈਂਡਸ, ਇੱਥੇ ਆਪਣਾ ਇਹ ਜੁਆਇੰਟ ਆ ਜਾਂਦਾ ਨਾ ਫੈਬਰਿਕ ਦਾ, ਇਹਨੂੰ ਆਪਾਂ ਇੱਕੋ ਸਾਈਡ ਨਹੀਂ ਰੱਖਣਾ ਹੈਗਾ, ਇਹ ਤੋਂ ਫਿਰ ਮੋਟਾ ਹੋ ਜਾਂਦਾ ਕੱਪੜਾ, ਠੀਕ ਹੈ, ਫਿਰ ਫਿਨਿਸ਼ਿੰਗ ਨਹੀਂ ਆਉਂਦੀ। ਇਹਨੂੰ ਆਪਾਂ ਐਦਾਂ ਕਰ ਲੈਣਾ, ਦੋਨੋਂ ਸਾਈਡ ਕਰ ਲੈਣਾ ਵਾ, ਠੀਕ ਹੈ। ਦੋਨੋਂ ਸਾਈਡ ਕਰਕੇ ਆਪਾਂ ਫਿਰ ਇਹਨੂੰ ਸਟਿਚ ਕਰਨਾ। ਹਾਂਜੀ ਹਾਂ, ਆਪਾਂ neck ਜਿਹੜਾ ਡਰਾ ਕਰ ਲਿਆ ਹੋਇਆ ਇੱਥੇ, ਠੀਕ ਹੈ। ਹਾਂਜੀ, ਜਿਹੜੀ ਆਪਣੀ ਆ ਸਿੱਧੀ ਸਾਈਡ ਆ piping ਦੀ, ਉਹ ਵਾਲੀ ਆਪਾਂ ਇੱਥੇ ਰੱਖ ਕੇ ਲਗਾਉਣੀ ਹੈ, ਆਹ ਸਾਈਡ ਨਹੀਂ ਲਗਾਉਣੀ ਹੈਗੀ, ਠੀਕ ਹੈ, ਆਹ ਸਾਈਡ ਲਗਾਉਣੀ ਹੈ। ਇੱਥੇ ਜਿੱਥੇ ਜਿੱਥੇ ਆਪਾਂ ਲਾਈਨ ਲਗਾਈ ਹੋਈ ਹੈ, ਡਰਾ ਕੀਤਾ ਹੋਇਆ, ਉਹਦੇ ਉੱਪਰ ਉੱਪਰ ਆਪਾਂ ਲਾਈਨ ਲਗਾ ਦੇਣੀ ਹੈ, ਠੀਕ ਹੈ ਜੀ। ਇੱਥੋਂ ਰੱਖ ਕੇ ਇੱਦਾਂ, ਠੀਕ ਹੈ, ਇੱਥੋਂ ਆਪਾਂ ਇੱਧਰ ਨੂੰ ਲੈ ਕੇ ਆਣੀ ਹੈ ਇਹ, ਤਾਂ ਇੱਥੇ ਆਪਾਂ ਕੱਟ ਲਗਾ ਦਾਂਗੇ ਇੱਥੋਂ ਚਾਕ ਨਾਲ। ਇੱਥੋਂ ਚਾਕ ਨਾਲ ਆਪਾਂ ਪਹਿਲਾਂ ਲਾਈਨ ਲਗਾ ਲਾਂਗੇ ਵੀ ਕਿੱਥੇ ਤੱਕ ਹੈ, ਠੀਕ ਹੈ। ਇੱਥੇ ਆਪਾਂ ਕੱਟ ਦੇ ਲਾਂਗੇ। ਕੱਟ ਦੇਣ ਤੋਂ ਬਾਅਦ ਇੱਥੋਂ ਆਪਾਂ ਇੱਦਾਂ ਚੱਕ ਕੇ ਇੱਧਰ ਨੂੰ ਸਿਲਾਈ ਲਗਾ ਦਾਂਗੇ। ਇੱਥੇ ਵੀ ਆਪਾਂ ਇਸੇ ਤਰੀਕੇ ਨਾਲ ਕੱਟ ਦੇ ਲੈਣਾ ਵਾ। ਠੀਕ ਹੈ ਫਰੈਂਡਸ, ਇੱਕ ਆਪਣਾ ਆ ਗਿਆ, ਠੀਕ ਹੈ। ਇੱਥੇ ਵੀ ਆਪਾਂ ਇਹਨੂੰ ਕਟਿੰਗ ਕਰ ਲੈਣਾ।
ਹਾਂਜੀ, ਹੁਣ ਆਪਾਂ ਇੱਧਰਲੀ ਸਾਈਡ ਤੋਂ ਕਟਿੰਗ ਕਰਦੇ ਹਾਂ ਇਹਦੀ। ਹਾਂਜੀ ਫਰੈਂਡਸ, ਹੁਣ ਆਪਾਂ ਜਿੱਥੇ ਤੇ ਸਿਲਾਈ ਲਗਾਈ ਆ, ਇਹਦੇ ਨਾਲ ਨਾਲ ਆਪਾਂ ਕਟਿੰਗ ਕਰ ਲੈਣੀ ਆ, ਪਰ ਨੀਚੇ ਆਪਾਂ ਧਿਆਨ ਰੱਖਣਾ ਵੀ ਨੀਚੇ ਵਾਲਾ ਕੱਪੜਾ ਨਹੀਂ ਆਪਣਾ ਕੱਟਣਾ ਚਾਹੀਦਾ। ਇਹਨੂੰ ਇੱਧਰ ਨੂੰ ਆਪਾਂ ਫੋਲਡ ਕਰ ਲਓ ਤਾਂ ਕਿ ਨੀਚੇ ਵਾਲਾ ਕੱਪੜਾ ਨਾ ਆਪਣਾ ਵਿੱਚ ਆ ਜਾਵੇ। ਹਾਂਜੀ ਫਰੈਂਡਸ, ਇੱਥੇ ਆਪਾਂ ਕੱਟ ਦੇ ਲਾਂਗੇ ਹੁਣ। ਤੇ ਆਹ ਦੇਖੋ ਫਰੈਂਡਸ, ਇਹ ਆਪਣੀ piping ਲੱਗ ਗਈ ਹੈ। ਹੁਣ ਆਪਾਂ ਇਹਨੂੰ ਇੱਦਾਂ ਕਰਕੇ ਇਹਦੇ 'ਤੇ ਸਿਲਾਈ ਲਗਾ ਲਾਂਗੇ, ਠੀਕ ਹੈ, ਇੱਥੇ ਰੱਖ ਕੇ। ਹਾਂਜੀ ਫਰੈਂਡਸ, ਇੱਦਾਂ ਆਪਾਂ piping ਲਗਾਉਣੀ ਹੈ। ਹਾਂਜੀ ਫਰੈਂਡਸ, ਇੱਥੇ ਤੱਕ ਆਪਣੀ ਉਹ ਹੋ ਗਿਆ, ਜਿੱਥੋਂ ਆਪਾਂ ਸਿੱਧੀ ਲਾਈਨ ਲੈ ਕੇ ਆਉਂਦੇ ਹਾਂ ਸਟ੍ਰੇਟ, ਇੱਥੋਂ ਆਪਣਾ ਵੀ neck ਬਣਾ ਰਹੇ ਹਾਂ। ਹਾਂਜੀ ਫਰੈਂਡਸ, ਫਿਰ ਆਪਾਂ ਇੱਥੋਂ ਇੱਧਰ ਨੂੰ ਇੱਦਾਂ ਕੱਪੜਾ ਘੁਮਾ ਲੈਣਾ ਵਾ। ਠੀਕ ਹੈ ਫਰੈਂਡਸ, ਇੱਕ ਆਪਾਂ ਲਗਾਉਂਦੇ ਹੁੰਦੇ ਹਾਂ ਬੁਕਰਮ ਵਾਲੇ ਗਲੇ ਵਿੱਚ ਇਨਵਿਜ਼ੀਬਲ ਲੈਸ ਜਾਂ piping, ਜਿਵੇਂ ਉਹਨੂੰ ਆਪਾਂ ਗੁੰਮ ਲੈਸ ਕਹਿ ਦਿੰਦੇ ਹਾਂ, ਠੀਕ ਹੈ। ਉਹਦੀ ਵੀਡੀਓ ਵੀ ਸ਼ਾਇਦ ਮੇਰੇ ਚੈਨਲ 'ਤੇ ਅਪਲੋਡ ਹੋਵੇਗੀ, ਅਦਰਵਾਈਜ਼ ਨਾ ਹੋਈ ਤਾਂ ਮੈਂ ਜ਼ਰੂਰ ਤੁਹਾਡੇ ਲਈ ਅਪਲੋਡ ਕਰੂੰਗੀ ਉਹ ਵੀ ਵੀਡੀਓ, ਠੀਕ ਹੈ।
ਹਾਂਜੀ ਫਰੈਂਡਸ, ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਕੱਪੜਾ ਆਪਣਾ ਇਹ ਜਿੱਥੇ ਆਪਾਂ piping ਲਗਾਈ ਸੀਗੀ, ਇਹਨੂੰ ਇੱਦਾਂ ਫੋਲਡ ਕਰਕੇ ਇਹਦੇ 'ਤੇ ਆਪਾਂ ਸਿਲਾਈ ਲਗਾ ਲੈਣੀ ਹੈ। ਠੀਕ ਹੈ, ਇੱਦਾਂ ਤੁਸੀਂ ਤਰਪਾਈ ਵੀ ਕਰ ਸਕਦੇ ਹੋ। ਮੈਂ ਹੁਣ ਕੱਚੇ ਲਈ ਹੀ ਇਹਦੇ 'ਤੇ ਸਿਲਾਈ ਲਗਾ ਕੇ ਦਿਖਾਉਂਗੀ ਤੁਹਾਨੂੰ, ਕਿਉਂਕਿ ਮੈਂ ਇਹਦੇ 'ਤੇ ਹਮੇਸ਼ਾ ਤਰਪਾਈ ਕਰਦੀ ਹਾਂ। ਹਾਂਜੀ ਫਰੈਂਡਸ, ਆਹ ਦੇਖੋ ਆਪਣੇ neck ਦੀ ਫਾਈਨਲ ਲੁੱਕ। ਠੀਕ ਹੈ ਜੀ।